ਸਾਂਈ ਮੇਰੈ ਚੰਗਾ ਕੀਤਾ। ਦੇ ਫਰੀਦਾ ਦਰ ਦਰਵੇਸੀ ਗਾਖੜੀ ਚੱਲਾਂ ਦੁਨੀਆ ਭੱਤ। ਕਈ ਵਾਰੀ ਅਸੀਂ ਸਰਵਣ ਕਰ ਲੈਂਦੇ, ਉਹਦੇ ਅਰਥ ਬੜੇ ਗੁੱਝੇ ਹੁੰਦੇ ਨੇ। ਦਰ ਦਰਵੇਸੀ ਗਾਖੜੀ ਆਖਦੇ ਉਸ ਰੱਬ ਦੀ, ਉਸ ਪ੍ਰਮਾਤਮਾ ਦੀ ਜਿਹੜੀ ਫਕੀਰੀ ਹੈ ਤੇ ਬਹੁਤ ਜ਼ਿਆਦਾ ਔਖੀ ਹੈ, ਬਹੁਤ ਜ਼ਿਆਦਾ ਕਠਿਨ ਇਹਦਾ ਰਸਤਾ ਹੈ। ਚੱਲਾਂ ਦੁਨੀਆ ਭੱਤ, ਪਰ ਐ ਮਨੁੱਖ ਤੂੰ ਤਾਂ ਪਰਮਾਤਮਾ ਦੇ ਰਸਤੇ ਤੇ ਵੀ ਆਮ ਦੁਨੀਆਦਾਰ ਵਾਂਗ ਤੁਰਿਆ ਜਾਂਦਾ ਹੈ। ਜਿਵੇਂ ਆਮ ਬੰਦਾ ਤੁਰਦਾ ਹੈ ਨਾ, ਨਾ ਉਸ ਨੂੰ ਕੋਈ ਰਾਹ ਰਸਤੇ ਦਾ ਪਤਾ ਹੁੰਦਾ ਹੈ, ਅਣਜਾਣ, ਰੱਬੀ ਬਰਕਤਾਂ ਦੇ ਵੱਲੋਂ ਅਣਜਾਣ, ਉਸ ਪਰਮਾਤਮਾ ਗੁਰੂ ਵੱਲੋਂ ਅਣਜਾਣ, ਉਹ ਆਮ ਬੰਦਾ ਜਿਵੇਂ ਤੁਰਿਆ ਜਾਂਦਾ ਹੈ, ਇਵੇਂ ਭਗਤ ਵੀ ਆਪਣੇ ਆਪ ਨੂੰ ਭਗਤ ਕਹਾਈ ਜਾਂਦਾ ਹੈ, ਭਗਤ ਕਹਾਉਂਦਾ ਹੈ, ਪਰ ਚੱਲਦਾ ਉਹਦੇ ਵਾਂਗੂ ਹੀ ਹੈ। ਚੱਲਾਂ ਦੁਨੀਆ ਭੱਤ। ਫਿਰ ਇਹਦੀ ਗਹਿਰਾਈ ਦੇ ਵਿੱਚ ਜਾ ਕੇ ਸੋਚਿਆ ਕਿ ਇਹ ਕਿਉਂ ਇਸ ਤਰ੍ਹਾਂ ਹੋ ਰਿਹਾ ਹੈ। ਜਿਹੜਾ ਰੱਬ ਦੇ ਰਸਤੇ ਦਾ ਪੰਧੀ ਹੈ ਉਹ ਵੀ ਠੱਗੀ, ਉਹ ਠੋਰੀ, ਉਹ ਵੀ ਮੋਹ, ਉਹ ਮਾਇਆ ਮਮਤਾ ਦੇ ਵਿੱਚ ਉਹ ਵੀ ਗਰਸਿਆ ਹੋਇਆ ਹੈ, ਤੇ ਰੱਬ ਦੇ ਰਸਤੇ ਦਾ ਪੰਧੀ ਕਿਵੇਂ ਹੋ ਗਿਆ? ਉਹਦੇ ਵਿੱਚ ਤਾਂ ਕੁਝ ਵੱਖਰਾ ਹੋਣਾ ਚਾਹੀਦਾ। ਕਹਿੰਦੇ ਇਹਦਾ ਕਾਰਨ ਕੀ ਹੈ? ਫਿਰ ਆਖਦੇ ਇਹਦਾ ਕਾਰਨ ਕੀ ਹੈ? ਆਖਦੇ ਬੰਨ ਉਠਾਈ ਪੋਟਲੀ। ਆਖਦੇ ਇਹਦੇ ਸਿ- ਇਹਦੇ ਕੋਲ ਕੁਝ ਹੈ, ਇਹਦੇ ਸਿਰ ਤੇ ਕੁਝ ਹੈ। ਬੰਨ ਉਠਾਈ ਪੋਟਲੀ ਕਿੱਥੇ ਵੰਜਾਂ ਘੱਤ। ਉਹ ਪੋਟਲੀ, ਉਹ ਪੰਡ ਇੱਕ ਸਿਰ ਤੇ ਚੁੱਕੀ ਹੈ ਦੁਨੀਆ ਦੀ, ਜਿਹੜੀ ਰੱਬ ਦੇ ਰਸਤੇ ਦਾ ਪੰਧੀ ਨਹੀਂ ਬਣਨ ਦਿੰਦੀ ਅਸਲੀਅਤ ਵਿੱਚ। ਉਸ ਪੋਟਲੀ ਵਿੱਚ ਕੀ ਹੈ? ਉਸ ਪੋਟਲੀ ਵਿੱਚ ਨੇ ਮੋਹ ਦੀਆਂ ਤੰਦਾਂ, ਉਸ ਪੋਟਲੀ ਵਿੱਚ ਨੇ ਸਾਡੀਆਂ ਜ਼ਿੰਮੇਵਾਰੀਆਂ, ਮੋਹ ਮਾਇਆ ਤੇ ਹੋਰ ਇਸ ਤਰ੍ਹਾਂ ਦੇ ਵਿਸ਼ੇ ਵਿਕਾਰ ਭਰ ਕੇ ਪੋਟਲੀ ਚੁੱਕੀ ਹੋਈ। ਅਸੀਂ ਸਮਝਦੇ ਕਿ ਇਹੀ ਮੇਰੀ ਜਾਇਦਾਦ ਹੈ ਜਿਹੜੀ ਮੇਰੇ ਸਿਰ ਤੇ ਪੋਟਲੀ ਚੁੱਕੀ ਹੋਈ ਹੈ। ਆਖਦੇ ਫਿਰ ਜੇ ਮੈਂ ਇਹ ਲਾਹ ਕੇ ਹੁਣ ਕਿੱਥੇ ਰੱਖ ਦਿਆਂ? ਇੱਕਦਮ ਜੇ ਇਹਨਾਂ ਨੂੰ ਲਾਹ ਕੇ ਮੈਂ ਰੱਖਦਾ ਪਰਮਾਤਮਾ ਦੇ ਦਰ ਦਾ ਰਸਤੇ ਦਾ ਪੰਧੀ ਤੇ ਮੈਂ ਤਾਂ ਹੀ ਅਖਵਾਵਾਂਗਾ ਜੇ ਇਹ ਪੋਟਲੀ ਉੱਪਰੋਂ ਲਾਹ ਕੇ ਰੱਖਾਂ। ਤੇ ਕਹਿੰਦੇ ਕਿੱਥੇ ਰੱਖਾਂ, ਕੌਣ ਮੇਰੀ ਇਹ ਪੋਟਲੀ ਰਖਾਵੇ? ਧੰਨ ਧੰਨ ਬਾਬਾ ਫਰੀਦ ਜੀ ਸੂਫੀ ਕਵੀ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ, ਆਖਦੇ ਕਿਜ ਨਾ ਸੁਝੈ ਕਿਜ ਨਾ ਬੁੱਝੈ ਦੁਨੀਆ ਗੁੱਝੀ ਭਾਹੇ। ਫਿਰ ਆਖਦੇ ਮੈਂ ਗੁਰੂ ਦੀ ਸ਼ਰਨ ਵਿੱਚ ਚਲਿਆ ਗਿਆ। ਫਿਰ ਮੈਨੂੰ ਇਹ ਪਤਾ ਲੱਗਾ ਕਿ ਜੋ ਦੁਨੀਆ ਹੱਸਦਾ ਵਸਦਾ ਖਿੜਿਆ ਗੁਲਜ਼ਾਰ ਪ੍ਰਤੀਤ ਹੁੰਦਾ ਹੈ ਨਾ, ਜਿਹਦੀ ਪੋਟਲੀ ਸਿਰ ਤੇ ਚੁੱਕ ਲਈ, ਜਿਹਦੀ ਅਧੀਨਗੀ ਕਬੂਲ ਕਰ ਲਈ, ਮੋਹ ਦੀ, ਲੋਭ ਦੀ, ਮਾਇਆ ਦੀ, ਹੰਕਾਰ ਦੀ, ਉਹਦੀ ਅਧੀਨਗੀ ਕਬੂਲ ਕਰ ਲਈ। ਤੇ ਆਖਦੇ ਜਦੋਂ ਮੈਂ ਗੁਰੂ ਕੋਲ ਗਿਆ ਫਿਰ ਮੈਨੂੰ ਇੱਕ ਗੱਲ ਦੀ ਸਮਝ ਲੱਗੀ। ਆਖਦੇ ਕਿਜ ਨਾ ਬੁੱਝੈ ਕਿਜ ਨਾ ਸੁਝੈ ਦੁਨੀਆ ਗੁੱਝੀ ਭਾਹੇ, ਕਿ ਦੁਨੀਆ ਜੋ ਬਾਹਰੋਂ ਦਿਸਦੀ ਹੈ ਉਹ ਅਸਲੀਅਤ ਨਹੀਂ ਇਹਦੀ, ਇਹ ਅਸਲੀਅਤ ਵਿੱਚ ਗੁੱਝੀ ਗੁੱਝੀ ਇਹਦੇ ਵਿੱਚ ਹੋਰ ਅੱਗ ਬਲਦੀ ਹੈ ਮਾਇਆ ਮਮਤਾ ਦੀ, ਜਿਹੜੀ ਮਨੁੱਖਾਂ ਨੂੰ ਦਿਨ ਰਾਤ ਚਿੰਤਾ ਦੇ ਵਿੱਚ ਪਾ ਕੇ ਸਾੜਦੀ ਰਹਿੰਦੀ ਹੈ। ਫਿਰ ਆਖਦੇ ਮੈਨੂੰ ਗੁਰੂ ਨੇ ਉਪਦੇਸ਼ ਦਿੱਤਾ। ਅਖੀਰਲੀ ਪੰਕਤੀ ਵਿੱਚ ਇਹ ਇਹਦਾ ਅਰਥ ਨਿਕਲ ਆਉਂਦਾ ਹੈ। ਆਖਦੇ ਗੁਰੂ ਨੇ ਉਪਦੇਸ਼ ਦਿੱਤਾ ਜਿਸ ਕਰਕੇ ਮੈਂ ਘੱਟੋ ਘੱਟ ਇਸ ਅੱਗ ਵਿੱਚ ਸੜਨ ਤੋਂ ਬਚ ਗਿਆ। ਫਿਰ ਸ਼ੁਕਰਾਨਾ ਕਰਦੇ ਨੇ ਗੁਰੂ ਦਾ, ਪ੍ਰਮਾਤਮਾ ਦਾ। ਆਖਦੇ ਸਾਂਈ ਮੇਰੈ ਚੰਗਾ ਕੀਤਾ। ਆਖਦੇ ਆ ਮੇਰੇ ਪ੍ਰਮਾਤਮਾ, ਮੇਰੇ ਗੁਰਦੇਵ, ਮੇਰੇ ਵਾਸਤੇ ਤੂੰ ਆਪਣੀ ਸਾਰੀ ਜ਼ਿੰਦਗੀ ਦਾ ਨਿਚੋੜ ਜਿਹੜਾ ਸੀ ਮੈਨੂੰ ਕੱਢ ਕੇ ਦਿੱਤਾ ਹੈ। ਜਿਵੇਂ ਧੰਨ ਗੁਰੂ ਨਾਨਕ ਸਾਹਿਬ ਨੇ ਸਾਡੇ ਵਾਸਤੇ ਘਰ ਘਰ ਜਾ ਕੇ ਕੁੰਡਾ ਖੜਕਾਇਆ, ਗੁਰੂ ਅੰਗਦ ਦੇਵ ਸਾਹਿਬ, ਗੁਰੂ ਅਮਰਦਾਸ ਪਾਤਸ਼ਾਹ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੱਤੀ ਤਵੀ ਤੇ ਬੈਠੇ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਦਿੱਲੀ ਸੀਸ ਦਿੱਤਾ ਹੈ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਬੱਚੇ ਕੁਰਬਾਨ ਕੀਤੇ ਸਾਹਿਬਜ਼ਾਦੇ। ਆਪ ਸਤਿਗੁਰੂ ਮਹਾਰਾਜ ਨੇ ਬਹੁਤ ਦੁੱਖ ਸਹੇ ਤੇ ਸਾਨੂੰ ਜਿਹੜਾ ਖਾਲਸਾ ਸਰੂਪ ਜਿਹੜਾ ਪ੍ਰਦਾਨ ਕੀਤਾ। ਅਸੀਂ ਵੀ ਸ਼ੁਕਰਗੁਜ਼ਾਰ ਹੋਈਏ। ਆਖਦੇ ਸਾਂਈ ਮੇਰੈ ਚੰਗਾ ਕੀਤਾ, ਐ ਮੇਰੇ ਮਾਲਕ ਗੁਰੂ ਪਰਮੇਸ਼ਰ ਤੂੰ ਬਹੁਤ ਚੰਗਾ ਮੇਰੇ ਨਾਲ ਕੀਤਾ ਹੈ, ਬੜੀ ਨੇਕੀ ਕੀਤੀ ਹੈ ਕਿ ਨਾਹੀ ਤਾਂ ਹੰਪੀ ਦੱਜਾਂ ਆਹੇ, ਤੇਰੀ ਕਮਾਈ ਵਾਲੇ ਉਪਦੇਸ਼ ਦੇ ਮੈਨੂੰ ਮਿਲਣ ਕਰਕੇ ਜਦੋਂ ਮੈਂ ਉਹਦੇ ਤੇ ਕਮਾਈ ਕੀਤੀ, ਦਿਨ ਰਾਤ ਉਸ ਉਪਦੇਸ਼ ਤੇ ਚੱਲਿਆ ਤੇ ਇਸ ਅੱਗ ਦੇ ਵਿੱਚੋਂ ਸੜਨ ਤੋਂ ਮੈਂ ਬਚ ਗਿਆ, ਨਹੀਂ ਤੇ ਦੁਨੀਆ ਤੇ ਸੜਦੀ ਹੈ। ਨਾਹੀ ਤਾਂ ਹਮ ਵੀ ਦੱਜਾਂ ਆਹੇ, ਜੇ ਮੈਂ ਉਪਦੇਸ਼ ਨਾ ਲੈਂਦਾ ਤੇਰਾ ਤੇ ਮੈਂ ਵੀ ਇਸੇ ਤਰ੍ਹਾਂ ਇਸੇ ਅੱਗ ਦੇ ਵਿੱਚ ਸੜ ਜਾਣਾ ਸੀ। ਗੁਰਮੁਖ ਪਿਆਰਿਓ, ਕਿੱਡਾ ਸੋਹਣਾ ਉਪਦੇਸ਼ ਹੈ ਇਹਨਾਂ ਚਾਰ ਪੰਕਤੀਆਂ ਦੇ ਵਿੱਚ ਜੋ ਬਾਬਾ ਫਰੀਦ ਜੀ ਨੇ ਸਾਨੂੰ ਦਿੱਤਾ। ਆਪਾਂ ਵੀ ਸ਼ੁਕਰਗੁਜ਼ਾਰ ਹੋਈਏ ਗੁਰੂ ਸਾਹਿਬਾਨਾਂ।